ਉਹ ਕਾਂਸਟੇਬਲ ਜਿਹੜਾ ਉਹਦਾ ਪ੍ਰੋਫਾਈਲ ਆ, ਜੋ ਉਹਦਾ ਕੰਡਕਟ ਆ, ਜਿਵੇਂ ਉਹਨੇ ਬਤੌਰ ਪੁਲਿਸ ਕਾਂਸਟੇਬਲ ਆਪਣੇ ਆਪ ਨੂੰ ਬਿਹੇਵ ਕੀਤਾ ਹੈ, ਖਾਸ ਕਰਕੇ ਸੋਸ਼ਲ ਮੀਡੀਆ ਦੇ ਦਾਇਰੇ 'ਚ ਰਹਿ ਕੇ। ਸੋਸ਼ਲ ਮੀਡੀਆ ਦੇ ਦਾਇਰੇ 'ਚ ਨਾਰਮਲ ਗ੍ਰੇਸਫੁਲੀ ਰਹਿਣਾ ਕੋਈ ਔਖੀ ਗੱਲ ਨਹੀਂ ਹੈ, ਕੋਈ ਮਾੜੀ ਗੱਲ ਨਹੀਂ ਹੈ। ਸੋਸ਼ਲ ਮੀਡੀਆ ਦਾ ਜ਼ਮਾਨਾ, I can't avoid it. ਜਿਹੜਾ ਉਹਦਾ ਸੁਪਰਵਾਈਜ਼ਰੀ ਅਫਸਰ ਸੀ, ਚਾਹੇ ਉਹ SHO ਸੀਗਾ ਜਾਂ ਹਲਕਾ ਅਫਸਰ ਸੀਗਾ, ਜੀਓ ਸੀਗਾ, ਉਹਨੂੰ ਉਹਦੀ ਕੰਡਕਟ ਵਾਚਣੀ ਚਾਹੀਦੀ ਸੀ ਤੇ ਉਹਨੂੰ ਇੱਕ ਨੋਟਿਸ ਦੇਣਾ ਚਾਹੀਦਾ ਸੀ, ਦੂਜਾ ਨੋਟਿਸ ਦੇਣਾ ਤੇ ਤੀਜਾ ਨੋਟਿਸ ਦੇਣਾ ਸੀ। ਠੀਕ ਹੈ। ਉਸ ਤੋਂ ਬਾਅਦ ਵੀ ਜੇ ਉਹ ਕਰਦੀ ਸੀ ਤੇ ਡਿਪਾਰਟਮੈਂਟ ਇਨਕੁਆਇਰੀ ਹੋਣੀ ਚਾਹੀਦੀ ਸੀ ਤੇ ਡਿਸਮਿਸ ਹੋ ਜਾਣੀ ਚਾਹੀਦੀ ਸੀ। Number 1, conduct of a police constable is more stricter than conduct of a gazetted officer. To a constable, head constable, ASI level officers, you have to monitor them ਤੇ ਤੁਹਾਨੂੰ ਉਹਨਾਂ ਤੇ ਸਖਤੀ ਕਰਨੀ ਪੈਂਦੀ। ਗਜ਼ਟਿਡ ਅਫਸਰ ਤੇ ਸੀਨੀਅਰ ਅਫਸਰ ਦੇ ਮੋਢਿਆਂ ਤੇ ਸ਼ੇਰ ਦੀ ਤੇ ਮੋਤੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ। ਉਹ ਉਹਦੀ ਕੰਡਕਟ 'ਚ ਰਹਿਣਾ ਚਾਹੀਦਾ ਉਹਨਾਂ ਨੂੰ। ਪਰ ਉਹਨਾਂ ਨੂੰ ਡਿਊਟੀ ਦਿੱਤੀ ਹੈ ਕਿ ਤੁਸੀਂ ਕਾਂਸਟੇਬਲ ਨੂੰ ਮੋਨੀਟਰ ਕਰਨਾ, ਹੈੱਡ ਕਾਂਸਟੇਬਲ ਨੂੰ, ASI ਨੂੰ ਮੋਨੀਟਰ ਕਰਨਾ, ਉਹਨੂੰ ਪਿਆਰ ਵੀ ਕਰਨਾ, ਉਹਨੂੰ ਗਾਈਡ ਵੀ ਕਰਨਾ ਤੇ ਜੇ ਉਹ ਗਲਤੀ ਕਰਦਾ, ਜਿਹੜਾ ਮਾਈ ਬਾਪ ਦਾ ਰਿਸ਼ਤਾ ਕਹਿੰਦੇ ਨੇ ਪੁਲਿਸ 'ਚੋਂ ਵਨ ਸਾਈਡਡ ਆ, ਕਿ ਉਹ ਗਲਤੀ ਕਰਦਾ ਤੇ ਬਾਪ ਪੁੱਤ, ਜੇ ਪਿਓ ਪੁੱਤ ਨੇ ਤੇ ਉਹ ਮਾਫ ਕਰ ਦਿੰਦਾ, ਲੇਕਿਨ ਇੱਥੇ ਮਾਫੀ ਕੋਈ ਨਹੀਂ। ਇਹਦਾ ਮਤਲਬ ਉਹਦੀ ਜਦੋਂ ਕਾਂਸਟੇਬਲ ਦੀ ਭਰਤੀ ਹੋਈ, ਉਹਦੀ ਪ੍ਰੋਫਾਈਲਿੰਗ ਠੀਕ ਨਹੀਂ ਕੀਤੀ ਗਈ। She should not have been selected in interview as a constable. ਫਿਰ ਉਸ ਤੋਂ ਬਾਅਦ ਉਹਨੂੰ ਜਾਣਾ ਚਾਹੀਦਾ ਸੀ। ਉਸ ਤੋਂ ਬਾਅਦ ਤੁਸੀਂ ਉਹਨੂੰ ਫੜ ਲਿਆ, ਉਹਦੇ ਕੋਲੋਂ ਮਾਈਨਰ ਸਮਾਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ, ਕੋਈ ਬੜੀ ਜ਼ਿਆਦਾ ਕੁਆਂਟੀਟੀ ਨਹੀਂ ਹੈ।
ਬੜੀ ਜ਼ਿਆਦਾ ਕੁਆਂਟੀਟੀ।
ਜਿੰਨੀ ਦੇਰ ਤੱਕ ਤੁਸੀਂ ਉਹਦੇ ਬੈਕਵਰਡ ਫਾਰਵਰਡ ਲਿੰਕੇਜਸ ਨਹੀਂ ਕੀਤੇ ਫਾਈਲ ਤੇ, ਮੈਨੂੰ ਨਹੀਂ ਪਤਾ ਕੀਤੇ ਆ ਕਿ ਨਹੀਂ ਕੀਤੇ, ਕਿ ਜੀ ਫਲਾਣੇ ਕੋਲ ਲੈਂਦੀ ਸੀ ਜਾਂ ਵਿਕਾਉਂਦੀ ਸੀ। ਬੈਕਵਰਡ ਫਾਰਵਰਡ ਲਿੰਕੇਜਸ ਦੇ ਵਿੱਚ ਕੋਈ ਸੀਰੀਅਸ ਗੱਲ ਆਈ ਹੈ, ਠੀਕ ਹੈ, ਤੇ ਉਸ ਤੋਂ ਬਾਅਦ ਰਿਕਵਰੀ ਹੋਣੀ ਚਾਹੀਦੀ ਸੀ ਕਿਸੇ ਹੋਰ ਤੋਂ।
ਹੂੰ ਹੂੰ
ਉਹਦੇ ਖਿਲਾਫ ਵੱਖਰਾ ਪਰਚਾ ਹੋਣਾ ਸੀ NDPS ਦੇ ਜਾਬਤੇ ਅਨੁਸਾਰ। ਇਸ ਪਰਚੇ ਨਾਲ ਤੇ ਲਿੰਕ ਹੋ ਨਹੀਂ ਸਕਦਾ। ਲੱਖਾ ਸਿੰਘ ਨੂੰ ਤੁਸੀਂ ਇੱਕ ਜਗ੍ਹਾ ਤੋਂ ਫੜਿਆ, ਮੰਨ ਲਓ ਉਹਨੂੰ ਫੁਹਾਰਾ ਚੌਂਕ ਤੋਂ ਫੜਿਆ, ਉਹਦੇ ਕੋਲੋਂ 1 ਕਿਲੋ ਓਪੀਅਮ ਰਿਕਵਰ ਹੋ ਗਈ, ਪਰਚਾ ਹੋ ਗਿਆ।
Opium।
ਉਸ ਤੋਂ ਬਾਅਦ ਤੁਸੀਂ ਇੰਟਰੋਗੇਸ਼ਨ ਕੀਤੀ ਹੈ। ਇੰਟਰੋਗੇਸ਼ਨ ਕਰਨ ਤੋਂ ਬਾਅਦ ਉਹਦਾ ਸਾਥੀ ਜਿਹਦੇ ਕੋਲ ਲੈਂਦਾ ਸੀਗਾ, ਉਹਨੂੰ ਤੁਸੀਂ ਲੁਧਿਆਣਾ ਚੌਂਕ 'ਚ ਫੜ ਲਿਆ। He will not be arrested in this case ਜਿਹੜਾ ਪਟਿਆਲੇ ਦਰਜ ਹੋਇਆ, not at all. That's a separate recovery. Information ਬੇਸ਼ੱਕ ਸੇਮ ਹੋਏਗੀ, ਕਿਤੇ ਰਿਕਵਰੀ ਹੋਈ ਤੇ ਦੱਸ ਦੇਣ। ਜੇ ਮਾਈਨਰ ਕੁਆਂਟੀਟੀ ਦੀ, ਸਮਾਲ ਕੁਆਂਟੀਟੀ ਦੀ ਰਿਕਵਰੀ, ਉਹਦੀ ਬੇਲ ਹੋਣੀ ਹੈ, ਪ੍ਰੋਵੀਜ਼ਨ ਹੈ ਜਾਬਤੇ 'ਚ। ਹੋ ਗਈ। ਉਸ ਤੋਂ ਬਾਅਦ ਤੁਸੀਂ ਵਿਜੀਲੈਂਸ ਇਨਕੁਆਇਰੀ ਕਰ ਲਈ ਉਹਦੇ ਤੇ ਕਰਕੇ ਤੇ ਉਹਦੇ ਪਰਚਾ ਦੇ ਦਿੱਤਾ, ਵਿਜੀਲੈਂਸ 'ਚ ਉਹਨੂੰ ਫੜ ਲਿਆ। ਹਾਂ, ਜਦੋਂ ਉਹਨੂੰ ਤੁਸੀਂ ਡਿਸਮਿਸ ਕਰ ਦਿੱਤਾ ਹੈ ਪਰਚੇ ਤੋਂ ਬਾਅਦ, 311 ਚ ਕੀਤਾ, ਪਤਾ ਨਹੀਂ 311 ਚ ਕੀਤਾ ਕਿ ਮੈਂ ਬਾਹਰ ਸੀਗਾ, ਕਿ ਉਹਦੀ ਡਿਪਾਰਟਮੈਂਟ ਇਨਕੁਆਇਰੀ ਕਰਕੇ ਕੀਤਾ। ਜੇ ਡਿਪਾਰਟਮੈਂਟਲ ਇਨਕੁਆਇਰੀ ਕਰਕੇ ਕੀਤਾ, ਫਿਰ ਤੇ ਵੈਲ ਐਂਡ ਗੁੱਡ, ਫਿਰ ਤਾਂ ਸਟੈਂਡ ਕਰ ਜਾਊ।
ਜੇ 311 ਲਗਾ ਕੇ ਬਿਨਾਂ ਇਨਕੁਆਇਰੀ ਤੋਂ ਉਹਨੂੰ ਡਿਸਮਿਸ ਕੀਤਾ ਤਾਂ ਕੋਰਟ ਚਲੇ ਜਾਊਗੀ, ਵਾਪਸ ਆ ਜਾਏਗੀ ਪੁਲਿਸ 'ਚ। ਠੀਕ ਹੈ ਨਾ? ਸਪੀਕਿੰਗ ਆਰਡਰ ਪਾਸ ਹੋ ਸਕਦੇ ਨਾ, ਨਾ ਕੀਤੇ ਹੋਣੇ। ਜੇ ਕੀਤੇ ਵੀ ਹੋਣਗੇ ਤਾਂ ਰਿਵਿਊ ਹੋ ਜਾਣਗੇ ਕੋਰਟ ਆਫ ਲਾਅ ਦੇ ਵਿੱਚ ਜਾਂ ਅਪੀਲ 'ਚ ਰਿਵਿਊ ਹੋ ਜਾਊ। ਪਰ ਅਪੀਲ 'ਚ ਤਾਂ ਕਿਸੇ ਦੀ ਹਿੰਮਤ ਨਹੀਂ ਪੈਣੀ, ਲੇਕਿਨ ਕੋਰਟ ਆਫ ਲਾਅ ਕਰ ਸਕਦੀ।
ਵਾਪਸ ਦੁਬਾਰਾ ਸਰਵਿਸ ਤੇ ਆ ਸਕਦੀ?
ਆ ਸਕਦੀ ਹੈ, ਜੇ ਉਹਨੂੰ 311 ਤੁਸੀਂ ਵਿਦਆਊਟ ਪ੍ਰੋਪਰ ਸਪੀਕਿੰਗ ਆਰਡਰ ਜਾਂ ਇੱਕੋ ਹੀ ਤਰੀਕਾ ਆ 311 ਕਿਸ ਕਿ ਜੀ ਡਿਪਾਰਟਮੈਂਟ ਇਨਕੁਆਇਰੀ ਨਹੀਂ ਸੀ ਹੋ ਸਕਦੀ। ਜੇ ਇਨਕੁਆਇਰੀ ਹੋ ਸਕਦੀ ਸੀ, ਹੁਣ ਉਹਦੇ ਖਿਲਾਫ ਪਰਚਾ ਹੋਇਆ, ਉਹਨੂੰ ਤੁਸੀਂ ਗ੍ਰਿਫਤਾਰ ਕੀਤਾ, ਸਸਪੈਂਡ ਕੀਤਾ, ਭੇਜ ਦਿੱਤਾ ਉਹਨੂੰ ਪੁਲਿਸ ਲਾਈਨ ਦੇ ਵਿੱਚ। ਇੱਕ DSP ਨੂੰ ਜਾਂ ਇੰਸਪੈਕਟਰ ਨੂੰ ਇਨਕੁਆਇਰੀ ਦੇਤੀ ਡਿਪਾਰਟਮੈਂਟਲ ਇਨਕੁਆਇਰੀ 'ਚ ਉਹਨੂੰ ਦੋਸ਼ੀ ਕਰਾਰ ਦਿੱਤਾ। ਦੋਸ਼ੀ ਕਰਾਰ ਕਰਕੇ ਉਹਨੂੰ ਨੋਟਿਸ ਦਿੱਤਾ ਪਨਿਸ਼ਮੈਂਟ ਦਾ। ਉਹਦੇ 'ਚ ਤੁਸੀਂ ਡਿਸਮਿਸਲ ਦਾ ਨੋਟਿਸ ਦਿੱਤਾ, ਉਹਦਾ ਜਵਾਬ ਆਇਆ, ਉਹਦੀ ਗੱਲ ਸੁਣੀ, ਉਹਦੀ ਗੱਲ ਨਾਲ ਸਹਿਮਤ ਨਾ ਹੋ ਕੇ ਜਾਬਤੇ ਅਨੁਸਾਰ ਤੁਸੀਂ ਡਿਸਮਿਸ ਕਰ ਦਿੱਤਾ। ਕੋਈ ਰਿਵਿਊ ਹੋਣਾ ਔਖਾ ਸੌਖਾ ਨਹੀਂ। ਜਦੋਂ ਕਾਂਸਟੇਬਲ ਲੋਕਲ ਰਹਿਣ ਵਾਲੀ ਆ, ਜਿਹੜਿਆਂ ਉਹਦੇ ਕੋਲੋਂ ਰਿਕਵਰੀ ਕੀਤੀ ਹੈ ਉਹ ਅਵੇਲੇਬਲ ਨੇ। ASI ਜਿਹਨੇ ਪਰਚਾ ਕੀਤਾ, ਗਜ਼ਟਿਡ ਅਫਸਰ ਜੀ ਦੇ ਸਾਹਮਣੇ ਰਿਕਵਰੀ ਹੋਈ ਹੈ। It means the only procedure left is to do a department inquiry. You can't, competent authority who will dismiss her under 311 ਲਗਾ ਕੇ, he can never stand in court to say ਜੀ ਮੈਂ ਇਹਦੇ ਖਿਲਾਫ ਇਹੋ ਜਿਹਾ ਸੀ, ਇਨਕੁਆਇਰੀ ਨਹੀਂ ਸੀ ਹੋ ਸਕਦੀ। She is a constable. Inquiry ਕਰਨ ਲਈ ਕਿੰਨੇ ਦਿਨ ਚਾਹੀਦੇ ਨੇ? ਜਿਹੜੇ ਜਾਬਤੇ ਅਨੁਸਾਰ ਕਰਦੇ ਹੋ, ਮਹੀਨੇ ਡੇਢ ਮਹੀਨੇ ਚ ਕਰਦੇ ਹੋ ਕੰਪਲੀਟ। ਨਾਲੇ ਉਹ ਹੈ ਹੀ ਜੇ ਥਾਣੇ 'ਚ ਸੀ। ਜੇ 48 ਘੰਟੇ ਤੋਂ ਵੱਧ ਉਹ ਜੇਲ੍ਹ 'ਚ ਰਹੀ ਹੈ, ਸਸਪੈਂਡ ਤੇ ਫੇਰ ਵੀ ਕਰਨਾ ਪੈਣਾ ਉਹਨੂੰ। ਜੇ ਉਹਦੇ ਕੋਲ ਰਿਕਵਰੀ ਕਰ ਲੈਂਦੇ ਹੋ ਮਾਈਨਰ ਕੁਆਂਟੀਟੀ ਦੀ, ਉਹਨੂੰ ਗ੍ਰਿਫਤਾਰ ਨਹੀਂ ਕਰਦੇ, ਤੁਸੀਂ ਉਹਨੂੰ ਸਸਪੈਂਡ ਨਹੀਂ ਕਰ ਸਕਦੇ। 48 ਘੰਟੇ ਜੇਲ੍ਹ ਰਹੀ, ਆਟੋਮੈਟਿਕਲੀ ਸਸਪੈਂਸ਼ਨ ਦੇ ਆਰਡਰ ਪਾਸ ਹੋ ਜਾਣੇ, ਲਾਅ 'ਚ ਪ੍ਰੋਵਾਈਡਡ ਹੈ। ਉਸ ਤੋਂ ਬਾਅਦ ਡਿਪਾਰਟਮੈਂਟ ਇਨਕੁਆਇਰੀ ਕਰਕੇ ਡਿਸਮਿਸ ਕਰੋ। ਤੁਹਾਡੀ ਕਾਂਸਟੇਬਲ ਹੈ, ਤੁਹਾਡੀ ਸੁਪਰਵਾਈਜ਼ਰੀ ਕੰਟਰੋਲ ਕਰਕੇ ਉਹ ਆਪੇ ਚੋਂ ਬਾਹਰ ਹੋ ਗਈ। ਮੁੜ ਕੇ ਤੁਸੀਂ ਕੰਪੀਟੈਂਟ ਅਥਾਰਟੀ ਨੂੰ ਓਵਰ ਅਥਾਰਟੀ ਯੂਜ਼ ਕਰਕੇ ਉਹਨੂੰ ਡਿਸਮਿਸ ਕਰ ਦਿੱਤਾ। ਚਲੋ ਹੁਣ ਤੁਸੀਂ ਵਿਜੀਲੈਂਸ ਦੇ ਖਿਲਾਫ ਉਹਦੇ ਕਾਰਵਾਈ ਕੀਤੀ ਹੈ, ਕਰੋ। You have the right. ਜੇ ਤੁਹਾਡੇ ਕੋਲੋਂ ਲੱਗਿਆ ਕਿ ਉਹਦੇ ਕੋਲੋਂ ਡਿਸਪ੍ਰੋਪੋਰਸ਼ਨੇਟ ਐਕਸੈਸ ਸੀ, ਤੁਸੀਂ ਕਰ ਲਿਆ। ਹਾਂ, ਉਸ ਤੋਂ ਬਾਅਦ ਜਦੋਂ ਉਹਨੂੰ ਤੁਸੀਂ ਨੌਕਰੀ ਚੋਂ ਕੱਢ ਦਿੱਤਾ, ਤੇ ਉਹਦੀ ਮੈਂ ਇੱਕ ਦੋ ਵੀਡੀਓਜ਼ ਦੇਖੀਆਂ ਨੇ ਜਿਹਦੇ 'ਚ ਕਾਫੀ ਬੇਬਾਕੀ ਨਾਲ ਬੋਲ ਰਹੀ ਸੀ।
ਬੇਬਾਕੀ ਨਾਲ ਬੋਲ ਰਹੀ ਸੀ।
ਠੀਕ ਹੈ, she has every right to say. ਜੋ ਮਰਜ਼ੀ ਬੋਲੇ, ਹੁਣ ਤੇ ਵਰਦੀ ਦੇ ਕੰਟਰੋਲ 'ਚ ਨਹੀਂ ਹੈ। She can speak, she can say.
Who stops her? She is neither wearing a police uniform. ਤੇ ਜੇ ਫਰਜ਼ ਕਰੋ ਤੁਸੀਂ ਉਹਨੂੰ ਸਸਪੈਂਡ ਰੱਖਿਆ ਹੁੰਦਾ, ਉਹਨੂੰ ਡਿਸਮਿਸ ਨਾ ਕੀਤਾ ਹੁੰਦਾ, 2 ਮਹੀਨੇ ਉਹਦੀ ਇਨਕੁਆਇਰੀ 'ਚ ਲਗਾਉਂਦੇ, ਉਹ ਪੁਲਿਸ ਲਾਈਨ 'ਚ ਹਾਜ਼ਰ ਰਹਿੰਦੀ, ਵਿਜੀਲੈਂਸ ਵੀ ਆਪਣੀ ਇਨਕੁਆਇਰੀ ਕਰਦੀ, ਉਹਨੂੰ ਬੁਲਾਉਂਦੀ, ਉਹਦੇ ਖਿਲਾਫ ਵਿਜੀਲੈਂਸ ਦਾ ਕੇਸ ਕਰਦੀ, ਠੀਕ ਹੈ। ਜੇ ਉਹ ਜਾਬਤੇ 'ਚ ਤੁਸੀਂ ਰੱਖੀ ਅੱਧੀ ਤਨਖਾਹ ਦੇ ਕੇ, ਫਿਰ ਉਹ ਦੁਬਾਰਾ ਉਹਨੂੰ ਸੁਪਰਵਾਈਜ਼ਰ ਅਫਸਰ ਵੀ ਕੰਟਰੋਲ ਕਰਦਾ। ਹੁਣ ਤੁਸੀਂ ਉਹਨੂੰ ਫ੍ਰੀ ਕਰ ਦਿੱਤਾ, ਉਹਨੂੰ ਆਜ਼ਾਦ ਕਰਤਾ, ਜੋ ਮਰਜ਼ੀ ਬੋਲ। It means there is some defect in handling in a professional manner the misconduct of a person who is employed. If I was SSP, I would have just said, "Sir, let us not dismiss her. Let me do department inquiry." ਮੈਨੂੰ ਮਾਰਨ ਦੀ ਬਜਾਏ ਭਜਾ ਕੇ ਦੇਖਣ ਦਿਓ ਇਹਨੂੰ। ਮੇਰਾ ਕੰਟਰੋਲ ਵੀ ਰਹਿੰਦਾ ਨਾ ਉਹਦੇ ਤੇ, ਮੈਂ ਕੰਡਕਟ ਦਾ ਉਹਦਾ ਉਹਨੂੰ ਇੰਪਰੂਵ ਵੀ ਕਰਦਾ, ਉਹਨੂੰ ਗਾਈਡ ਵੀ ਕਰਦਾ, ਪਲੱਸ ਮੈਂ ਡਿਸਮਿਸ ਵੀ ਕਰ ਦਿੰਦਾ। ਉਨੀ ਦੇਰ ਤਾਂ ਆਪਣੀ ਵਿਜੀਲੈਂਸ ਇਨਕੁਆਇਰੀ ਵੀ ਪੂਰੀ ਹੋ ਜਾਂਦੀ। ਆਫ ਕੋਰਸ ਵਿਜੀਲੈਂਸ ਇਨਕੁਆਇਰੀ, ਤੁਸੀਂ ਪਹਿਲਾਂ ਵਿਜੀਲੈਂਸ ਇਨਕੁਆਇਰੀ ਕੀਤੀ ਹੋਏਗੀ, ਫੇਰ ਹੀ ਪਰਚਾ ਦਿੱਤਾ ਹੋਊਗਾ ਨਾ।
ਫੇਰ ਹੀ ਪਰਚਾ ਦਿੱਤਾ।
ਬਿਨਾਂ ਵਿਜੀਲੈਂਸ ਇਨਕੁਆਇਰੀ ਤੋਂ ਤਾਂ ਪਰਚਾ ਫੇਰ ਨਹੀਂ ਵੈਲਿਡ ਹੋਣਾ। Police is not irregulated organization, it's a regulated organization. Service is a rule based service. It is covered as per conduct rules.
ਇੱਕ ਮੇਰੇ ਦਿਮਾਗ 'ਚ ਸਵਾਲ ਆ ਰਿਹਾ ਸੀ ਵੀ ਇਦਾਂ ਨਸ਼ੇ ਤਸਕਰਾਂ ਦੇ ਜਾਂ ਨਸ਼ਾ ਕਰਨ ਵਾਲਿਆਂ ਦੇ ਘਰ ਤੋੜੇ ਜਾ ਸਕਦੇ ਆ? ਕਿਉਂਕਿ ਅਮਨ ਦਾ ਵੀ ਘਰ ਲਗਾਤਾਰ ਕਹਿ ਰਹੇ ਸੀ ਵੀ ਤੋੜੋ ਤੋੜੋ, ਤੇ ਉਹ ਚਲੋ ਬਾਅਦ ਚ ਫ੍ਰੀਜ਼ ਕਰ ਦਿੱਤੀ ਗਈ ਵਿਜੀਲੈਂਸ ਕੇਸ ਦੇ ਵਿੱਚ।
ਕੁੰਵਰ ਜੀ, ਮੈਂ ਔਨ ਓਥ ਇਹ ਗੱਲ ਕਹਿ ਰਿਹਾ। ਮੈਂ ਐਸਐਸਪੀ ਰਿਹਾ, ਡੀਆਈਜੀ, ਆਈਜੀ ਰੇਂਜਰਸ ਰਿਹਾ, ਮੈਂ ਆਈਜੀ ਐਸਟੀਐਫ ਰਿਹਾ, ਐਨਡੀਪੀਐਸ ਦੇ ਇੱਕ ਇੱਕ ਨੁਕਤੇ ਤੋਂ ਵਾਕਿਫ ਹਾਂ। ਐਨਡੀਪੀਐਸ ਦੇ ਜਾਬਤੇ, ਐਨਡੀਪੀਐਸ ਐਕਟ ਜਿਹੜਾ ਸਾਡਾ 1985 ਵਾਲਾ ਅਮੈਂਡਡ ਲੇਟਰ, ਸਮ ਪੋਰਸ਼ਨ 'ਚ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਤੁਸੀਂ ਸਮਗਲਰ ਦੀ ਪ੍ਰਾਪਰਟੀ, ਜੇ ਉਹਨੇ ਸਮਗਲਿੰਗ ਤੋਂ ਅਕਵਾਇਰ ਕੀਤੀ ਹੈ, ਤੇ ਉਹਨੂੰ ਡਿਸਟਰੋਏ ਕਰ ਸਕਦੇ ਹੋ ਜਾਂ ਉਹਨੂੰ ਡਿਮੋਲਿਸ਼ ਕਰ ਸਕਦੇ ਹੋ। ਕੋਈ ਪ੍ਰੋਵੀਜ਼ਨ ਨਹੀਂ ਹੈ। ਇੱਕੋ ਹੀ ਪ੍ਰੋਵੀਜ਼ਨ ਹੈ, ਐਸਐਚਓ ਉਹਨੂੰ ਸੀਲ ਕਰ ਸਕਦਾ ਹੈ, ਪਰਮਾਨੈਂਟ ਸੀਜ਼ਰ ਵਾਸਤੇ, ਕਨਫਿਸਕੇਸ਼ਨ ਵਾਸਤੇ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਭੇਜ ਸਕਦਾ ਹੈ। ਜੇ ਉਹ ਉਹਨੂੰ ਮੰਨ ਲੈਂਦੀ ਹੈ ਕਿ ਇਹਨੇ ਪ੍ਰਾਪਰਟੀ, ਬਕਾਇਦਾ ਰੂਲਸ ਨੇ, ਐਨਡੀਪੀਐਸ ਐਕਟ ਦੇ ਵਿੱਚ ਹੀ ਪ੍ਰੋਵਾਈਡਡ ਨੇ, ਜੇ ਉਹ ਆਇਡੈਂਟੀਫਾਈ ਹੋ ਜਾਂਦੀ ਹੈ ਕਿ ਇਹਨੇ ਸਮਗਲਿੰਗ ਨਾਲ ਐਕਵਾਇਰ ਕੀਤੀ ਹੈ, beyond the regular sources of income ਤੋਂ ਕੀਤੀ ਹੈ, ਤੇ ਪ੍ਰਾਪਰਟੀ ਫੋਰਫੀਟ ਹੋ ਜਾਂਦੀ ਹੈ। ਫਿਰ ਉਹ ਗਵਰਨਮੈਂਟ ਆਫ ਇੰਡੀਆ the property. ਮੈਂ ਗਵਰਨਮੈਂਟ ਆਫ ਇੰਡੀਆ ਹਾਂ, ਮੇਰੀ 100 ਕਰੋੜ ਦੀ ਪ੍ਰਾਪਰਟੀ ਫੋਰਫੀਟਡ ਪਈ ਹੈ, ਠੀਕ ਹੈ, ਮੇਰੇ ਕੋਲ ਲੀਗਲ ਪ੍ਰੋਵੀਜ਼ਨ ਹੈ, ਮੈਂ ਜੋ ਮਰਜ਼ੀ ਕਰਾਂ।
ਕੋਈ ਸਟੇਟ ਗਵਰਨਮੈਂਟ ਦੀ ਜ਼ਰੂਰਤ ਹੋਏਗੀ ਕਿ ਗਵਰਨਮੈਂਟ ਆਫ ਇੰਡੀਆ the property ਨੂੰ ਡਿਸਟਰੋਏ ਕਰ ਦੇ?
ਨਹੀਂ।
NDPS act ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ। ਇਹ ਸ਼ੱਕ ਦੂਰ ਹੋ ਜਾਣਾ ਚਾਹੀਦਾ ਪੋਲੀਟੀਕਲ ਲੀਡਰਸ਼ਿਪ ਨੂੰ ਵੀ, ਚਾਹੇ ਉਹ ਗਵਰਨਮੈਂਟ ਪੋਲਿਟਿਕਸ 'ਚ ਪੋਲੀਟੀਕਲ ਲੀਡਰਸ਼ਿਪ ਹੈ ਗਵਰਨਮੈਂਟ 'ਚ, ਚਾਹੇ ਉਹ ਆਪੋਜੀਸ਼ਨ 'ਚ ਹੈ, ਇਨਕਲੂਡਿੰਗ ਮੇਰੇ ਵਰਗਾ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ, ਨੋ ਪ੍ਰੋਵੀਜ਼ਨ। ਬਟ ਇਹਨਾਂ ਨੇ ਨਸ਼ੇ ਵੇਚ ਕੇ ਸਾਡੇ ਸਾਰੇ ਰੂਲ ਤੋੜ ਕੇ ਸਾਡੇ ਬੱਚਿਆਂ ਨੂੰ ਬਰਬਾਦ ਕੀਤਾ, ਉਹਨਾਂ ਨੂੰ ਮਰਦਿਆਂ ਦੇਖਿਆ, ਮਾਂ ਪਿਓ ਨੂੰ ਰੋਂਦਿਆਂ ਦੇਖਿਆ, ਭੈਣਾਂ ਨੂੰ ਤਰਲੇ ਕਰਦਿਆਂ ਦੇਖਿਆ ਕਿ ਮੇਰੇ ਪੁੱਤ ਨੂੰ ਬਚਾ ਲਓ। ਜਿਹੜੇ ਨਸ਼ਾ ਵੇਚ ਕੇ ਮੇਰੇ ਪੁੱਤਾਂ ਨੂੰ, ਪੰਜਾਬ ਦਿਆਂ ਨੂੰ ਖਰਾਬ ਕਰ ਰਿਹਾ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਉਹਨਾਂ ਦੇ ਬੱਚਿਆਂ ਨੂੰ ਵੀ ਇੰਝ ਹੀ ਮਰਨਾ ਪਏ। ਪਰ ਇਹੋ ਜਿਹੇ ਸਮਗਲਰ ਜਿਹੜੇ ਮੇਰੀ ਸੁਸਾਇਟੀ ਨੂੰ ਬਰਬਾਦ ਕਰ ਰਹੇ ਨੇ, ਜੇ ਫਰਜ਼ ਕਰੋ ਉਹਨਾਂ ਨੇ ਰੂਲਸ ਬ੍ਰੇਕ ਕਰਕੇ ਲੋਕਲ ਬਾਡੀਜ਼ ਦੇ ਜਾਂ ਲੋਕਲ ਰੂਲਸ ਬ੍ਰੇਕ ਕਰਕੇ ਕੋਈ ਪ੍ਰਾਪਰਟੀ ਕ੍ਰੀਏਟ ਕੀਤੀ ਹੈ, ਠੀਕ ਹੈ, ਉਹਦਾ ਕੋਈ ਰਾਈਟ ਨਹੀਂ ਹੈ ਕਿ ਉਹਦਾ ਕੋਈ ਹੱਕ ਹਕੂਕ ਦਿੱਤਾ ਜਾਏ, ਉਹਦੀ ਸੁਣਵਾਈ ਇਸ ਤਰੀਕੇ ਨਾਲ ਕੀਤੀ ਜਾਏ that he is a reasonably law abiding citizen. He has broken all laws and rules to build that property. Therefore, not under NDPS Act, I fully support government's action under local and special laws, whether it is of urban body laws or panchayati body laws or rural development laws, ਕਿ ਉਹਦੀ ਪ੍ਰਾਪਰਟੀ ਨੂੰ ਡਿਸਟਰੋਏ ਕੀਤਾ ਜਾਏ, ਤੋੜਿਆ ਜਾਏ, ਭੰਨਿਆ ਜਾਏ, ਉਹਨੂੰ ਨੋਟਿਸ ਦੇ ਕੇ। Above all, follow the guidelines issued by Honorable Supreme Court of India. If Honorable Supreme Court has given some directions, passed an order, that is a law which every employee of the state appointed by the Governor of Punjab or the President of India has to obey.